ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ, ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸੀਐਮ ਮਾਨ ਵੱਲੋਂ ਗਵਰਨਰ ਦੇ ਸਰਹੱਦੀ ਦੌਰੇ ਦੇ ਵਿੱਚ ਕਾਫੀ ਸਵਾਲ ਚੁੱਕੇ ਗਏ ਸੀ, ਜਿਸ ਦਾ ਜਵਾਬ ਅੱਜ ਦੀ ਸ਼ਾਮ ਦੀ ਮੀਟਿੰਗ ਦੇ ਵਿੱਚ ਗਵਰਨਰ ਸੀਐਮ ਮਾਨ ਨੂੰ ਦੇਣਗੇ। ਅਠਾਰਵੀਂ ਲੋਕ ਸਭਾ ਦੇ ਮੌਨਸੂਨ ਸੈਸ਼ਨ ਦੇ ਵਿੱਚ ਰਾਜਾ ਵੜਿੰਗ ਵੱਲੋਂ ਕੈਂਸਰ ਦੇ ਮਰੀਜ਼ਾਂ ਲਈ ਮੁੱਦਾ ਚੁੱਕਿਆ ਗਿਆ ਹੈ। ਅੰਮ੍ਰਿਤਪਾਲ ਦੇ ਬਾਰੇ ਚਰਨਜੀਤ ਚੰਨੀ ਦੇ ਬਿਆਨ ਤੇ ਪਾਸਾ ਪਲਟਿਆ ਕਾਂਗਰਸ ਨੇ। ਉਹਨਾਂ ਕਿਹਾ ਕਿ ਚਰਨਜੀਤ ਸਿੰਘ ਚੰਨੀ ਦੀ ਇਹ ਆਪਣੀ ਰਾਏ ਹੈ। ਮੁੱਖ ਮੰਤਰੀ ਮਾਨ ਵੱਲੋਂ ਮਾਝੇ ਅਤੇ ਦੁਆਬੇ ਦੇ ਵਿਕਾਸ ਕਾਰਜਾਂ ਦਾ ਕੀਤਾ ਗਿਆ ਜਾਇਜ਼ਾ। ਗੈਰ ਕਾਨੂੰਨੀ ਪ੍ਰਵਾਸ ਰੋਕਣ ਲਈ ਪੰਜਾਬ ਅਪਣਾਵੇਗਾ ਕੇਰਲਾ ਮਾਡਲ। ਨਗਰ ਨਿਗਮ ਚੋਣਾਂ ਨਾਲ ਜੁੜੀ ਵੱਡੀ ਅਪਡੇਟ ਆਈ ਸਾਹਮਣੇ, ਅਗਲੇ ਸਾਲ ਤੱਕ ਲਟਕ ਸਕਦੀਆਂ ਨੇ ਨਗਰ ਨਿਗਮ ਦੀਆਂ ਚੋਣਾਂ। ਹੁਣ ਸੋਸ਼ਲ ਮੀਡੀਆ ਤੇ ਹਥਿਆਰ ਦਿਖਾਉਣ ਅਤੇ ਪ੍ਰਮੋਟ ਕਰਨ ਵਾਲੇ ਤੇ ਹੋਵੇਗੀ ਸਖਤ ਕਾਰਵਾਈ, ਸਰਕਾਰ ਨੇ ਦਿੱਤੀਆਂ ਹਦਾਇਤਾਂ। ਪ੍ਰਤਾਪ ਸਿੰਘ ਬਾਜਵਾ ਵੱਲੋਂ ਰਾਸ਼ਟਰਪਤੀ ਮੁਰਮੂ ਨੂੰ ਪੱਤਰ ਲਿਖਿਆ ਗਿਆ, ਹਰਿਆਣਾ ਪੁਲਿਸ ਅਧਿਕਾਰੀਆਂ ਨੂੰ ਲੈ ਕੇ ਕੀਤੀ ਇਹ ਖਾਸ ਅਪੀਲ। ਕੈਨੇਡਾ 'ਚ ਦਿਲ ਦਾ ਦੌਰਾ ਪੈਣ ਕਾਰਨ ਹੋਈ ਇੱਕ ਨੌਜਵਾਨ ਲੜਕੀ ਦੀ ਮੌਤ। ਆਧੁਨਿਕ ਖੇਤੀ ਮਸ਼ੀਨਰੀ ਨੂੰ ਇੱਕੀ ਕਰੋੜ ਰੁਪਏ ਦੀ ਸਬਸਿਡੀ ਦੇਣ ਦਾ ਹੋਇਆ ਐਲਾਨ। ਲੋੜਵੰਦ ਔਰਤਾਂ ਲਈ ਵਰਦਾਨ ਸਾਬਿਤ ਹੋ ਰਿਹਾ ਹੈ ਵੂਮਨ ਹੈਲਪਲਾਈਨ ਨੰਬਰ ਇੱਕ ਸੌ ਇਕਿਆਸੀ। ਭਾਜਪਾ ਦੇ ਸਾਬਕਾ ਵਿਧਾਇਕ ਦੀ ਉਮਰ ਕੈਦ ਦੀ ਸਜ਼ਾ ਰਾਜਪਾਲ ਨੇ ਕੀਤੀ ਮੁਆਫ਼। ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਨੌਂ ਸਾਲ ਪੁਰਾਣੀ ਚਿੱਠੀ ਤੇ ਛਿੜੀ ਚਰਚਾ। ਚਾਰ ਦਰਜਨ ਤੋਂ ਵੱਧ ਬਲਾਕ ਕਰਮਚਾਰੀਆਂ ਦੇ ਹੋਏ ਤਬਾਦਲੇ। ਅਮਰੀਕਾ ਨੂੰ ਇਕਜੁੱਟ ਰੱਖਣ ਲਈ ਉਹਦੀ ਬਾਗਡੋਰ ਨੌਜਵਾਨ ਦੇ ਹੱਥ ਸੌਂਪੀ, ਬਾਈਡਨ ਨੇ ਦਿੱਤਾ ਇਹ ਬਿਆਨ। ਮੋਦੀ ਦੇ ਰੂਸ ਦੌਰੇ ਨੂੰ ਲੈ ਕੇ ਅਮਰੀਕਾ ਹੈ ਨਾਰਾਜ਼। ਡੀਪੀਏ ਦੇ ਸੱਠ ਫੀਸਦੀ ਸੈਂਪਲ ਫੇਲ ਹੋਣ ਤੇ ਮਚਿਆ ਹੜਕੰਪ, ਸੀਐਮ ਮਾਨ ਦਿਖੇ ਐਕਸ਼ਨ ਮੋਡ 'ਚ। ਸੰਸਦ ਦੇ ਵਿੱਚ ਚੰਨੀ ਦੇ ਨਾਲ ਬਹਿਸ ਤੋਂ ਬਾਅਦ ravneetbittu ਨੇ ਦਿੱਤਾ ਬਿਆਨ, ਕਿਹਾ ਐਕਸ ਸੀਐਮ ਦੇਸ਼ ਧਰੋਹੀ ਵਰਗਾ ਕਰ ਰਹੇ ਨੇ ਵਿਵਹਾਰ। ਨਗਰ ਨਿਗਮ ਚੋਣਾਂ ਨਾਲ ਜੁੜੀ ਵੱਡੀ ਅਪਡੇਟ ਆਈ ਸਾਹਮਣੇ, ਅਗਲੇ ਸਾਲ ਤੱਕ ਲਟਕ ਸਕਦੀਆਂ ਨੇ ਨਗਰ ਨਿਗਮ ਦੀਆਂ ਚੋਣਾਂ। ਚੰਡੀਗੜ੍ਹ 'ਚ ਸਵਾਈਨ ਫਲੂ ਦਾ ਇੱਕ ਕੇਸ ਆਇਆ ਸਾਹਮਣੇ, ਇੱਕ ਦਿਨ ਪਹਿਲਾਂ ਹੀ ਜਾਰੀ ਹੋਈ ਸੀ ਐਡਵਾਈਜ਼ਰੀ। ਵੱਡੀ ਵਾਰਦਾਤ ਨਾਲ ਕੰਬਿਆ ਪੰਜਾਬ, ਪ੍ਰਵਾਸੀ ਵੱਲੋਂ ਇੱਕ ਕਿਸਾਨ ਦਾ ਤੇਜ਼ਧਾਰ ਹਥਿਆਰਾਂ ਨਾਲ ਕੀਤੀ ਹੱਤਿਆ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ ਨਿਡਰ ਪੰਜਾਬੀ ਮੀਡੀਆ। ਹੁਣ ਦਿਓ ਇਜਾਜ਼ਤ, ਧੰਨਵਾਦ।